ਕਾਰਪੋਰੇਟ ਘਰਾਣੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਫਸਲਾਂ ਦੇ ਲਾਹੇਵੰਦ ਮੁੱਲ ਲਾਗੂ ਕਰੋ। ਲਾਗੂ ਕਰੋ, ਲਾਗੂ ਕਰੋ। ਲਖੀਮਪੁਰ ਖੀਰੀ ਵਾਲਿਆਂ ਨੂੰ ਸਜ਼ਾ ਦਿਓ। ਸਜ਼ਾ ਦਿਓ, ਸਜ਼ਾ ਦਿਓ। ਕਾਰਪੋਰੇਟ ਘਰਾਣੇ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ।
ਕਿ ਕੇਂਦਰ ਦੀ ਸਰਕਾਰ ਧੜਾ ਧੜ ਸਾਡੇ ਕਿਸਾਨ ਮਜ਼ਦੂਰ ਤੇ ਹਮਲੇ ਕਰ ਰਹੀ ਆ। ਤੇ ਅਸੀਂ ਬੇਨਤੀ ਕਰਨੀ ਚਾਹੁੰਦੇ ਆ ਕਿ ਆਓ, ਆਈਏ, ਉਹ ਕਿਸਾਨ ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਪੰਜਾਬ ਤੇ ਕੇਂਦਰ ਦੀ ਸਰਕਾਰ ਮੁਰਦਾਬਾਦ। ਕਿਸਾਨਾਂ ਦੀਆਂ ਜ਼ਮੀਨਾਂ ਦੇ ਡਾਕੇ ਮਾਰਨ ਵਾਲੀਆਂ ਸਰਕਾਰਾਂ ਮੁਰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਮੋਦੀ ਦਾ ਲਾਣਾ ਬਾਣਾ ਮੁਰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਜਿੰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਪੰਜਾਬ ਤੇ ਕੇਂਦਰ ਦੀ ਸਰਕਾਰ ਮੁਰਦਾਬਾਦ। ਲੜਨ ਵਾਲੇ ਲੋਕਾਂ ਦਾ ਏਕਾ ਜਿੰਦਾਬਾਦ। ਪੰਜਾਬ ਤੇ ਕੇਂਦਰ ਦੀ ਸਰਕਾਰ ਦਾ ਬੇੜਾ ਗਰਕ।
ਦਿੱਲੀ ਸਾਰੀ ਸੀਲ ਕਰਤੀ, ਕਿਸੇ ਮੀਡੀਆ ਨੇ ਨਹੀਂ ਦਿਖਾਇਆ। ਗੋਦੀ ਮੀਡੀਆ ਚੁੱਪ ਕਰਕੇ ਬੈਠਾ ਰਿਹਾ। ਤੇ ਜਦੋਂ ਕਿਸਾਨ ਮਜ਼ਦੂਰ ਆਪਣੀਆਂ ਮੰਗਾਂ ਵਾਸਤੇ ਜਾਂਦੇ ਆ, ਆਪਣੇ ਹੱਕਾਂ ਲਈ ਜਾਂਦੇ ਆ, ਉਦੋਂ ਇਹ ਕਹਿੰਦੇ ਅੱਤਵਾਦੀ ਆ, ਅੱਤਵਾਦੀ ਆ, ਇਹ ਚਾਈਨੇ ਵਾਲੇ ਆ, ਇਹ ਪਾਕਿਸਤਾਨੀ ਆ, ਇਹ ਉਹ ਸਾਡੇ ਤੇ ਹਮਲਾ ਕਰਦੇ ਆ। ਉਹਨਾਂ ਕੋਲ ਹਮਲਾ ਕਰਨ ਦਾ ਤਰੀਕਾ ਹੁੰਦਾ ਵੀ ਇਹ ਅੱਤਵਾਦੀ ਆ ਗਏ ਆ। ਉਹ G20 ਹੋਇਆ, G20 ਦਾ ਮਤਲਬ ਵੀ 20 ਮੁਲਕਾਂ ਦੇ ਧਨਾਢ ਲੋਕ ਆਏ। ਜਿੱਦਾਂ ਈਸਟ ਇੰਡੀਆ ਕੰਪਨੀ ਆਈ ਸੀ ਇੱਥੇ ਵਪਾਰ ਕਰਨ, ਬੜੇ ਔਖੇ ਹੋ ਕੇ ਕੱਢੀ, ਬੜੀਆਂ ਕੁਰਬਾਨੀਆਂ ਦੇਣੀਆਂ ਪਈਆਂ ਸੀ। ਉਹ ਇੱਥੇ ਸਮਝੌਤੇ ਕਰਕੇ ਗਏ ਆ।
ਵੀ ਅਸੀਂ ਇੱਥੇ ਕਾਰਪੋਰੇਟ ਘਰਾਣੇ ਦਾ ਰਾਜ ਹੋਊਗਾ। ਆ ਜ਼ਮੀਨਾਂ ਦੀ ਜਿਹੜੀ ਖੇਤੀ ਅਸੀਂ ਕਰਾਂਗੇ, ਇਹਨਾਂ ਨੂੰ ਕਰਨੀ ਨਹੀਂ ਆਉਂਦੀ। ਉਹ ਸਾਡੀਆਂ ਜ਼ਮੀਨਾਂ ਖੋਹਣ ਵਾਸਤੇ ਭੂਮੀ ਕਾਨੂੰਨ ਆ ਜਿਹੜਾ 2000 ਪਹਿਲਾਂ ਤੋਂ ਅੰਗਰੇਜ਼ਾਂ ਦੇ ਟਾਈਮ ਬਣਿਆ ਸੀਗਾ 1892-93 ਦੇ ਵਿੱਚ, ਵੀ ਜਦੋਂ ਵੀ ਕੋਈ ਰੇਲ ਪਟਰੀ ਕੱਢਣੀ ਆ ਜਾਂ ਥਾਣਾ ਬਣਾਉਣਾ ਵਾ, ਕਿਉਂਕਿ ਉਹਨਾਂ ਨੇ ਬਹੁਤ ਸਾਰੇ ਆਣ ਕੇ ਇੱਥੇ ਥਾਣੇ ਬਣਾਏ, ਬਸਤੀਆਂ ਨੂੰ ਉਜਾੜਿਆ ਗਿਆ। ਪਰ ਉਹਦੇ ਵਿੱਚ ਇਹ ਸੀਗਾ ਵੀ ਕਿਸਾਨ ਤੇ ਮਜ਼ਦੂਰ ਦੀ ਸਹਿਮਤੀ ਲਈ ਜਾਊਗੀ ਵੀ ਭਾਈ ਜੇ ਤੇਰੀ ਆ ਜ਼ਮੀਨ ਅਸੀਂ ਐਕਵਾਇਰ ਕਰ ਲਈਏ, ਤੂੰ ਸਹਿਮਤ ਆ ਜਾਂ ਤੂੰ ਦੇਣੀ ਚਾਹੁੰਦਾ ਵਾ ਜ਼ਮੀਨ, ਤੇਰਾ ਫਲਾਣੇ ਥਾਂ ਵਸੇਬਾ ਕਰ ਦਈਏ। ਉਹ ਕਾਨੂੰਨ ਇਹਨਾਂ ਖਤਮ ਕਰਤਾ। ਜਿਹੜੇ ਅਜੇ ਵੀ ਘਰਾਂ 'ਚ ਸੁੱਤੇ ਆ, ਜਾਗ ਜਾਓ ਭਾਈ। ਉਹ ਕਾਨੂੰਨ ਕੀ ਕਹਿੰਦਾ ਵੀ ਤੁਹਾਡੀ ਜ਼ਮੀਨ ਐਕਵਾਇਰ ਕਰਨ ਵਾਸਤੇ ਤੁਹਾਡੀ ਕੋਈ ਵੀ ਸਹਿਮਤੀ ਨਹੀਂ ਲਈ ਜਾਊਗੀ, ਉੱਥੇ ਬੈਠੇ ਤੁਹਾਡੀ ਜ਼ਮੀਨ ਐਕਵਾਇਰ ਹੋ ਜਾਊਗੀ। ਆ ਮੇਰੇ ਵੀਰ ਨੂੰ ਬੇਨਤੀ ਕਰ ਲਿਓ। ਉੱਥੇ ਉਹ ਤੁਹਾਨੂੰ ਕਿਤੇ ਨਹੀਂ ਆਣ ਕੇ ਪੁੱਛਣਗੇ, ਤੁਹਾਡੀ ਕੋਈ ਸਹਿਮਤੀ ਨਹੀਂ, ਜਦੋਂ ਮਰਜ਼ੀ ਭਾਵੇਂ ਆ ਤਲਵੰਡੀ ਐਕਵਾਇਰ ਕਰ ਲੈਣਾ। ਉਹ ਤੁਹਾਡੇ ਖਾਤੇ 'ਚ ਪੈਸੇ ਪਾ ਦੇਣੇ ਆ, ਆਧਾਰ ਕਾਰਡ, ਪੈਨ ਕਾਰਡ, ਬੈਂਕ ਖਾਤਾ ਉਹਨਾਂ ਦੇ ਕੋਲ ਆ, ਆਧਾਰ ਕਾਰਡ ਨਾਲ ਸਾਰਾ ਕੁਝ ਅਟੈਚ ਆ। ਅੱਗੇ ਜ਼ਮੀਨ ਐਕਵਾਇਰ ਹੁੰਦੀ ਉਹਦਾ 4 ਗੁਣਾ ਮਿਲਦਾ ਸੀ। ਮੈਂ ਲਾਗੇ ਦੇ ਉਦਾਹਰਨ ਦਿੰਦਾ, ਜ਼ਿਆਦਾ ਦੂਰ ਨਹੀਂ ਜਾਂਦਾ। ਤਲਵੰਡੀ 'ਚ ਬਾਜ਼ਾਰੀ ਰੇਟ 25 ਤੋਂ 30 ਲੱਖ ਆ ਤੇ ਸਰਕਾਰੀ ਰੇਟ ਹੋਊਗਾ 5-6 ਲੱਖ। ਉਹ ਕਹਿੰਦੇ ਉਹਦਾ 2 ਗੁਣਾ ਦੇਣਾ ਵਾ, 14 ਲੱਖ, ਤੇ ਜੇ ਅਸੀਂ ਲੈਣੀ ਹੋਵੇ ਤਾਂ 30 ਲੱਖ ਆ ਬਾਜ਼ਾਰੀ ਰੇਟ, 4 ਗੁਣਾ ਨਾਲ ਵੀ 1 ਕਰੋੜ ਤੇ 20 ਲੱਖ ਬਣਦਾ ਵਾ। ਉਹ ਅਗਲੇ ਨੇ ਕਾਨੂੰਨ ਖਤਮ ਕਰਤਾ। ਜਿੱਦਣ ਤੁਹਾਡੀ ਆ ਜ਼ਮੀਨ ਰਿਕਵਾਇਰ ਹੋਈ ਆ, ਰੋਡ ਨਿਕਲਿਆ ਵਾ, ਤੁਸੀਂ ਕਹਿੰਦੇ ਜੋ ਸਾਡੀਆਂ ਮਾਲਕੀਆਂ ਵਾ, ਪਿੰਡ ਦੇ ਸਰਪੰਚ ਦੀ ਲੋੜ ਪਈ ਆ, ਨੰਬਰਦਾਰ ਦੀ ਲੋੜ ਪਈ ਆ, ਨਾ ਤਹਿਸੀਲਦਾਰ ਦੀ ਲੋੜ ਪਈ, ਨਾ ਐਸਡੀਐਮ ਦੀ ਲੋੜ ਪਈ, ਨਾ ਪਟਵਾਰੀ ਦੀ ਲੋੜ ਪਈ। ਅਗਲਿਆਂ ਨੇ ਉੱਥੋਂ ਰਿਕਵਾਇਰ ਕਰ ਲਈਆਂ ਵਾ, ਤੇ ਫਿਰ ਤੁਸੀਂ ਕਿੱਦਾਂ ਕਹਿੰਦੇ ਤੁਸੀਂ ਜ਼ਮੀਨਾਂ ਦੇ ਮਾਲਕ ਆ? ਇਹ ਗੱਲ ਨੂੰ ਸਮਝੋ। ਕਾਰਪੋਰੇਟ ਘਰਾਣੇ ਨੇ ਚਾਰ ਚੁਫੇਰੇ ਜਿਹੜਾ ਘੇਰਾ ਪਾ ਲਿਆ ਵਾ। ਅੱਜ ਲੜਾਈ ਜਿਹੜੀ ਆ ਕਿਸਾਨਾਂ, ਮਜ਼ਦੂਰਾਂ, ਮੁਲਾਜ਼ਮਾਂ, ਦੁਕਾਨਦਾਰਾਂ, ਆੜ੍ਹਤੀਆਂ ਦੀ ਆ, ਇਸ ਮੰਡੀ ਲਈ ਲੜ ਰਹੇ ਆ। ਅਜੇ ਤੇ ਆੜ੍ਹਤੀਆਂ ਨੇ ਵੀ ਗੋਡਿਆਂ 'ਚ ਸਿਰ ਫਸਾਏ ਆ। 3 ਲੱਖ ਲੇਬਰ ਬਾਹਰ ਹੋਊਗੀ ਜਿੱਦਣ ਆ ਮੰਡੀਆਂ ਦਾ ਭੋਗ ਪੈ ਗਿਆ। ਤੁਹਾਡੀਆਂ ਜ਼ਮੀਨਾਂ ਭੰਗ ਦੇ ਭਾਣੇ ਜਾਣਗੀਆਂ। ਜਿੱਦਣ ਇਹ ਰੋਡ ਬਣ ਗਿਆ, ਅਗਲਿਆਂ ਨੂੰ ਪਤਾ ਵਾ ਵੀ ਇਹ ਗੁੱਸੇ ਨਾਲ ਨਹੀਂ, ਪਿਆਰ ਨਾਲ ਤੁਹਾਡਾ 1-1 ਕਰੋੜ ਦਾ ਕਿੱਲਾ ਵਿਕਣਾ ਜੋ। ਫਿਰ ਅਸੀਂ ਐਡੇ ਲਾਹਨਤੀ ਆ, ਮੈਂ ਆਪਣੇ ਤੇ ਰੱਖਦਾ ਗੱਲ, ਅਸੀਂ ਕਰੋੜ ਵੇਖਣਾ, ਇਹ ਨਹੀਂ ਵੇਖਣਾ ਵੀ ਮਾਂ ਧਰਤੀ ਜ਼ਮੀਨ ਨਹੀਂ ਵੇਚਣੀ। ਜਾਂ ਆਪਣੇ ਬੱਚਿਆਂ ਨੂੰ ਇਹ ਗੱਲ ਕਹਿ ਦਿਓ ਵੀ ਪੁੱਤ ਭੁੱਖੇ ਰਹਿ ਲਿਓ ਜੇ, ਮਿੱਟੀ ਖਾ ਕੇ, ਪੱਤੇ ਸੂਤ ਕੇ ਗੁਜ਼ਾਰਾ ਕਰ ਲਿਓ, ਜ਼ਮੀਨ ਨਾ ਵੇਚਿਓ। ਇਹ ਗੱਲ ਤੁਸੀਂ ਤਾਂ ਦੱਸੋਗੇ ਜੇ ਤੁਹਾਨੂੰ ਪਤਾ ਹੋਊਗੀ। ਜਿਹਦੇ ਕੋਲ ਕਨਾਲ ਆ, ਉਹ ਵੀ ਸਰਦਾਰ ਆ। ਜਿਹਦੇ ਕੋਲ ਦੋ ਕਨਾਲਾਂ ਵਾ, ਉਹ ਵੀ ਸਰਦਾਰ ਆ। ਜਿਹਦੇ ਕੋਲ 2, 4, 5 ਕਿੱਲੇ ਆ, ਉਹ ਵੀ ਸਰਦਾਰ ਆ। ਕਿਉਂਕਿ ਤੁਸੀਂ ਇੱਕ ਲੂਣ ਤੋਂ ਬਿਨਾ ਤੁਹਾਨੂੰ ਕੋਈ ਲੋੜ ਨਹੀਂ ਹੱਟੀ ਜਾਣ ਦੀ। ਭਾਵੇਂ ਗਾਜਰਾਂ ਲਾ ਲਓ, ਗੋਭੀ ਲਾ ਲਓ, ਮਟਰ ਲਾ ਲਓ, ਧਨੀਆ ਲਾ ਲਓ, ਹਲਦੀ ਲਾ ਲਓ, ਹਰੇਕ ਚੀਜ਼ ਜਿਹੜੀ ਉਹ ਧਰਤੀ 'ਚ ਪੈਦਾ ਹੋ ਰਹੀ ਆ। ਜਰਖੇਜ ਧਰਤੀ ਆ ਪੰਜਾਬ ਦੀ, ਇਸ ਕਰਕੇ ਕਾਰਪੋਰੇਟ ਘਰਾਣਾ ਇਹਦੇ ਤੇ ਕਬਜ਼ਾ ਕਰਨਾ ਚਾਹੁੰਦਾ ਵਾ। ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ, ਜੋ 13 ਫਰਵਰੀ ਨੂੰ ਦਿੱਲੀ ਦੇ ਵਿੱਚ ਪੂਰੇ ਭਾਰਤ ਦੀਆਂ 76 ਜਥੇਬੰਦੀਆਂ ਜਿਹੜੀਆਂ ਵਾ ਮੈਦਾਨ ਦੇ ਵਿੱਚ ਉਤਰ ਰਹੀਆਂ ਵਾ, ਕਿਉਂਕਿ ਜਿਹੜੀ ਮੋਦੀ ਹਕੂਮਤ ਆ, ਮੰਨੀਆਂ ਹੋਈਆਂ ਮੰਗਾਂ ਤੋਂ, ਜਿਹੜਾ ਪਿਛਲੀ ਵਾਰ ਆਪਾਂ ਦਿੱਲੀ ਦੇ ਵਿੱਚ ਅੰਦੋਲਨ ਕੀਤਾ ਵਾ 2020-21 ਦੇ ਵਿੱਚ, ਉਹਦੇ ਤੋਂ ਮੋਦੀ ਸਰਕਾਰ ਜਿਹੜੇ ਕਾਲੇ ਕਾਨੂੰਨ ਸੀ ਉਹ ਤੇ ਵਾਪਸ ਕਰ ਲਏ, ਪਰ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸੀਗੀਆਂ ਵੀ MSP ਦਾ ਜਿਹੜਾ ਕਾਨੂੰਨ ਆ ਉਹ ਲਾਗੂ ਕਰਾਂਗੇ, ਸਵਾਮੀ ਡਾਕਟਰ ਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਂਗੇ, ਬਿਜਲੀ ਸੋਧ ਬਿੱਲ ਜਿਹੜਾ ਵਾ ਉਹ ਰੱਦ ਕਰਾਂਗੇ। ਪਰ ਰੱਦ ਤੇ ਕੀ ਕਰਨਾ ਸੀਗਾ, ਪੰਜਾਬ ਦੇ ਵੀ ਜਿਹੜੇ ਆ ਭਗਵੰਤ ਮਾਨ ਸਰਕਾਰ ਆ, ਇਹ ਵੀ ਕਾਰਪੋਰੇਟ ਘਰਾਣਿਆਂ ਦੇ ਅਗਾੜੀ ਗੋਡੇ ਟੇਕ ਚੁੱਕੀ ਆ ਤੇ ਧੜਾ ਧੜ ਚਿੱਪ ਵਾਲੇ ਮੀਟਰ ਲਾ ਰਹੇ ਆ। ਉਹਦੇ ਤੋਂ ਸਰਕਾਰ ਭੱਜ ਚੁੱਕੀ ਆ, ਸੈਂਟਰ ਦੀ ਸਰਕਾਰ, ਮੋਦੀ ਸਰਕਾਰ। ਲਖੀਮਪੁਰ ਖੀਰੀ ਵਾਲੇ ਅਜੇ ਮਿਸ਼ਰਾ ਟੈਣੀ, ਆਸ਼ੀਸ਼ ਮਿਸ਼ਰਾ, ਜਿਨ੍ਹਾਂ ਨੇ ਸਾਡੇ ਚਾਰ ਕਿਸਾਨ ਤੇ ਇੱਕ ਪੱਤਰਕਾਰ ਵੀਰ ਜਿਹੜਾ ਉਹ ਦਰੜ ਕੇ ਮਾਰਤਾ, ਅਜੇ ਤੱਕ ਸਾਨੂੰ ਉਹਦਾ ਇਨਸਾਫ ਨਹੀਂ ਮਿਲਿਆ। ਦਿੱਲੀ ਦੇ ਵਿੱਚ ਜਿੰਨੇ ਵੀ ਕਿਸਾਨਾਂ ਮਜ਼ਦੂਰਾਂ ਤੇ ਪਰਚੇ ਹੋਏ ਸੀ, ਇਹਨਾਂ ਕਿਹਾ ਸੀ ਰੱਦ ਕਰਾਂਗੇ, ਅਜੇ ਤੱਕ ਉਹ ਨਹੀਂ ਕੀਤੇ। ਤੇ ਉਸ ਤੋਂ ਬਾਅਦ ਨਵੇਂ ਕਾਨੂੰਨ ਜਿਹੜੇ ਆ ਉਹ ਧੜਾ ਧੜ ਲਾਗੂ ਕਰ ਰਹੇ ਆ। ਜਿਸ ਤਰ੍ਹਾਂ ਭੂ ਭੂਮੀ ਕਾਨੂੰਨ ਆ ਵੀ ਕਿਸਾਨ ਤੇ ਮਜ਼ਦੂਰ ਦੀ ਸਹਿਮਤੀ ਤੋਂ ਬਿਨਾਂ ਜ਼ਮੀਨ ਅਕਵਾਇਰ ਕਰਨੀ, ਦੂਸਰੇ ਬੰਨੇ ਫਸਲਾਂ ਤੋਂ ਇੰਪੋਰਟ ਡਿਊਟੀ ਚੁੱਕ ਦੇਣੀ, ਬਾਹਰੋਂ ਲਿਆਣ ਕੇ ਫਸਲਾਂ ਇੱਥੇ ਵੇਚਣੀਆਂ ਤੇ ਭਾਰਤ ਦੀਆਂ ਫਸਲਾਂ ਜਿਹੜੀਆਂ ਪੰਜਾਬ ਦੀਆਂ ਫਸਲਾਂ ਵਾ ਉਹ ਰੁਲ ਰਹੀਆਂ ਵਾ। ਇਹ ਸਾਰੀਆਂ ਮੰਗਾਂ ਨੂੰ ਲੈ ਕੇ, ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ, ਨੌਜਵਾਨਾਂ ਦੀਆਂ ਮੰਗਾਂ ਨੂੰ ਲੈ ਕੇ ਤੇ 13 ਫਰਵਰੀ ਨੂੰ ਜਿਹੜਾ ਵਾ ਦਿੱਲੀ ਦੇ ਵਿੱਚ ਮੋਰਚਾ ਲੱਗਣ ਜਾ ਰਿਹਾ। ਉਹਦੇ ਤੋਂ ਪਹਿਲਾਂ ਜਥੇਬੰਦੀ ਦੇ ਜਿਹੜੇ ਐਕਸ਼ਨ ਸੀ, 26 ਦਾ ਸੀਗਾ, 29 ਦਾ ਸੀ, ਅੱਜ 2 ਫਰਵਰੀ ਨੂੰ ਜਿਹੜਾ ਵਾ ਟਰੈਕਟਰ ਮਾਰਚ ਹੋ ਰਿਹਾ ਜੋਨ ਸੁਲਤਾਨਪੁਰ ਲੋਧੀ ਵੱਲੋਂ। ਇਸੇ ਤਰ੍ਹਾਂ ਦੂਜੇ ਜਿਹੜੇ ਸਾਡੇ ਜ਼ੋਨ ਆ, ਨਡਾਲਾ ਜ਼ੋਨ ਆ, ਢਿਲਵਾਂ ਜ਼ੋਨ ਆ, ਜ਼ੋਨ ਬਾਬਾ ਵੀਰ ਸਿੰਘ ਜ਼ੋਨ ਆ, ਜ਼ੋਨ ਡੱਲਾ ਸਾਹਿਬ ਆ, ਮੀਰੀ ਪੀਰੀ ਗੁਰਸਹਿਰ ਆ, ਇਹ ਲਗਾਤਾਰ ਹੀ ਹੁਣ ਜਿੱਦਾਂ ਅੱਜ ਸੁਲਤਾਨਪੁਰ ਲੋਧੀ ਜ਼ੋਨ ਤੋਂ ਸ਼ੁਰੂਆਤ ਹੋਈ ਆ ਟਰੈਕਟਰਾਂ ਦੀ, ਟਰੈਕਟਰ ਮਾਰਚ ਹੋ ਰਿਹਾ ਆ। ਲੋਕਾਂ ਦੇ ਵਿੱਚ ਗੱਲ ਖੜਾਂਗੇ ਵੀ ਮੋਦੀ ਹਕੂਮਤ ਪਹਿਲੀਆਂ ਮੰਗਾਂ ਤੇ ਮੰਨੀਆਂ ਨਹੀਂ ਆ, ਉਹਨਾਂ ਨੂੰ ਇੱਕ ਪਾਸੇ ਕਰਕੇ ਤੇ ਤਾਨਾਸ਼ਾਹੀ ਵਤੀਰਾ ਜਿਹੜਾ ਉਹ ਕਰ ਰਹੀ ਆ ਤੇ ਦੂਸਰੇ ਬੰਨੇ ਨਵੇਂ ਕਾਨੂੰਨ ਲਿਆ ਕੇ ਤੇ ਸਾਡੀਆਂ ਜ਼ਮੀਨਾਂ ਖੋਹਣ ਦੀ ਤਿਆਰੀ ਆ, ਮੰਡੀ ਖੋਹਣ ਦੀ ਤਿਆਰੀ ਆ। ਉਹ ਲੋਕਾਂ ਦੇ ਵਿੱਚ ਅੱਜ ਅਸੀਂ ਗੱਲ ਖੜ ਰਹੇ ਆ ਤੇ 13 ਫਰਵਰੀ ਨੂੰ ਵੱਡਾ ਮੋਰਚਾ ਜਿਹੜਾ ਦਿੱਲੀ ਦੇ ਵਿੱਚ ਲੱਗਣ ਜਾ ਰਿਹਾ, ਉਹਦੀਆਂ ਤਿਆਰੀਆਂ ਇਸ ਟਾਈਮ ਪੂਰੀਆਂ ਮੁਕੰਮਲ ਹੋ ਚੁੱਕੀਆਂ ਵਾ। ਹੁਣ ਮੋਦੀ ਸਰਕਾਰ ਸੋਚੇ ਵੀ ਉਹਨੇ ਕੀ ਕਰਨਾ ਵਾ। ਦਿੱਲੀ ਦੇ ਵਿੱਚ ਜਿਹੜਾ ਐਰਕੀ ਸੰਘਰਸ਼ ਹੋਣਾ ਵਾ, ਗੱਲ ਆਰ ਪਾਰ ਦੀ ਹੋਣੀ ਆ। ਚਾਹੇ ਅਸੀਂ ਨਹੀਂ, ਚਾਹੇ ਉਹ ਨਹੀਂ, ਚਾਹੇ ਮਰਾਂਗੇ ਤੇ ਚਾਹੇ ਜਿੱਤਾਂਗੇ, ਅੱਗੇ ਵਾਂਗੂ ਨਹੀਂ ਹੋਊਗਾ। MSP ਦਾ ਕਾਨੂੰਨ ਜਿਹੜਾ ਵਾ ਉਹ ਲੈ ਕੇ ਆਵਾਂਗੇ, ਆਪਣੀਆਂ ਮੰਗਾਂ ਜਿਹੜੀਆਂ ਮਨਵਾ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟਰੈਕਟਰ ਮਾਰਚ ਕਿੱਥੋਂ ਲਾ ਕੇ, ਕਿੱਥੋਂ ਸ਼ੁਰੂ ਕਰਕੇ ਤੇ ਕਿੱਥੋਂ ਤੱਕ ਜਾਣਾ ਜੀ?
ਦੇਖੋ ਜੀ, ਟਰੈਕਟਰ ਮਾਰਚ ਇਸ ਟਾਈਮ ਅਸੀਂ ਖਲੋਤੇ ਆ ਤਲਵੰਡੀ ਚੌਧਰੀਆਂ ਦੇ ਵਿੱਚ, ਦਾਣਾ ਮੰਡੀ ਦੇ ਵਿੱਚ। ਇਹ ਵਾਇਆ ਬੂਲਪੁਰ, ਟਿੱਬਾ, RCF, ਉਹ ਤੋਂ ਫਿਰ ਪਾਜੀਆਂ, ਡਡਵਿੰਡੀ ਹੁੰਦੇ ਹੋਏ ਸੁਲਤਾਨਪੁਰ ਲੋਧੀ ਜਿਹੜਾ ਉੱਥੇ ਰੁਕਾਂਗੇ। ਉੱਥੇ ਸੰਗਤ ਨੂੰ ਚਾਹ ਪਾਣੀ ਪਿਆ ਕੇ ਉੱਥੋਂ ਕੁਛ ਤਾਂ ਟਰੈਕਟਰ ਜਿਹੜੇ ਉਹ ਤਲਵੰਡੀ ਨੂੰ ਆਉਣਗੇ ਤੇ ਕੁਛ ਕਬੀਰਪੁਰ ਵਾਇਆ ਜਿਹੜਾ ਵਾ ਉਧਰ ਨੂੰ ਜਾਣਗੇ।
ਕਿਹੜੇ ਕਿਹੜੇ ਪਿੰਡਾਂ ਦੇ ਆਏ ਆ ਲਗਭਗ?
ਸੁਲਤਾਨਪੁਰ ਜ਼ੋਨ ਦੇ ਜਿਹੜੇ ਆ ਉਹ ਤਕਰੀਬਨ ਸਾਰੇ ਟਰੈਕਟਰ ਆਏ।
Thank you.